ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਤੋਂ ਨਿਕਲਦੇ ਸਮੇਂ ਗਿਆਰਾਂ ਵਾਰ ਇਸ ਸ਼ਬਦ ਦਾ ਜਾਪ ਕਰੋ, ਤਾਂ ਫਿਰ ਦੇਖਣਾ ਸਾਡੇ ਸਾਰੇ ਹੀ ਕੰਮਾਂ ਵਿੱਚ ਸਤਿਗੁਰੂ ਜੀ ਆਪ ਸਹਾਈ ਹੋਣਗੇ। ਤਾਂ ਉਹ ਕਿਹੜਾ ਸ਼ਬਦ ਆ, ਕਿੰਜ ਇਸ ਸ਼ਬਦ ਦਾ ਜਾਪ ਕਰਨਾ ਹੈ, ਇਹ ਸਾਰੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਕਰਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਤੇ ਸਮਝਣਾ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਤੇ ਆਓ ਫਿਰ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਤੇ ਦੇਖੋ ਜੀ, ਕਈ ਵਾਰ ਆਪਾਂ ਘਰ ਤੋਂ ਬਾਹਰ ਬੜੇ ਹੀ ਜ਼ਰੂਰੀ ਕੰਮ ਲਈ ਜਾਣਾ ਹੁੰਦਾ ਹੈ, ਕਈ ਵਾਰ ਕੋਈ ਅਹਿਮ ਫੈਸਲਾ ਸੁਣਨ ਜਾਣਾ ਹੁੰਦਾ ਹੈ ਜਾਂ ਕੋਈ ਫੈਸਲਾ ਸੁਣਾਉਣ ਜਾਣਾ ਹੁੰਦਾ ਹੈ, ਜਾਂ ਕਈ ਵਾਰ ਕਿਸੇ ਬੱਚੇ ਬੱਚੀ ਦਾ ਰਿਸ਼ਤਾ ਕਰਨ ਲਈ ਜਾਣਾ ਹੁੰਦਾ ਹੈ, ਜਾਂ ਕਈ ਵਾਰ ਪੜ੍ਹਨ ਵਾਲੇ ਬੱਚੇ ਆਪਣਾ ਇਮਤਿਹਾਨ ਦੇਣ ਲਈ ਜਾਂਦੇ ਨੇ, ਜਾਂ ਕਈ ਬੱਚੇ ਨੌਕਰੀ ਲਈ ਇੰਟਰਵਿਊ ਦੇਣ ਜਾਂਦੇ ਨੇ, ਜਾਂ ਹੋਰ ਕਿਸੇ ਜ਼ਰੂਰੀ ਕੰਮ ਲਈ ਜਦੋਂ ਆਪਾਂ ਘਰੋਂ ਬਾਹਰ ਜਾਂਦੇ ਹਾਂ ਤਾਂ ਕਈ ਵਾਰ ਸਾਡਾ ਮਨ ਬਹੁਤ ਹੀ ਜ਼ਿਆਦਾ ਦੁਖੀ ਹੁੰਦਾ ਹੈ, ਭਾਵ ਕਿ ਪਰੇਸ਼ਾਨ ਹੁੰਦਾ ਹੈ। ਸਾਨੂੰ ਨਾ ਇੱਕ ਕਿਸਮ ਦਾ ਇਹ ਡਰ ਲੱਗਿਆ ਰਹਿੰਦਾ ਹੈ ਕਿ ਪਤਾ ਨਹੀਂ ਕੀ ਹੋਵੇਗਾ ਸਾਡੇ ਨਾਲ, ਚੰਗਾ ਹੋਵੇਗਾ ਜਾਂ ਮਾੜਾ ਹੋਵੇਗਾ, ਇਹ ਫੈਸਲਾ ਸਾਡੇ ਹੱਕ ਵਿੱਚ ਹੋਵੇਗਾ ਵੀ ਜਾਂ ਨਹੀਂ। ਮਨ ਬੜਾ ਹੀ ਡਰਿਆ ਡਰਿਆ ਤੇ ਸਹਿਮਿਆ ਸਹਿਮਿਆ ਰਹਿੰਦਾ ਹੈ। ਤਾਂ ਅਜਿਹੇ ਮੌਕੇ ਤੇ, ਅਜਿਹੀ ਸਥਿਤੀ ਵਿੱਚ ਕਦੇ ਵੀ ਸਾਨੂੰ ਡਰਨਾ ਨਹੀਂ ਚਾਹੀਦਾ। ਹਮੇਸ਼ਾ ਉਸ ਮਾਲਕ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਜਦੋਂ ਵੀ ਘਰੋਂ ਬਾਹਰ ਨਿਕਲਣਾ ਹੋਵੇ, ਚਾਹੇ ਆਪਾਂ ਕਿਸੇ ਵੀ ਕੰਮ ਲਈ ਜਾਈਏ, ਸਾਨੂੰ ਹਮੇਸ਼ਾ ਗੁਰੂ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਕੇ ਹੀ ਜਾਣਾ ਚਾਹੀਦਾ ਹੈ। ਦੇਖੋ ਜੀ, ਆਪਾਂ ਤਾਂ ਹਮੇਸ਼ਾ ਆਪਣੇ ਲਈ ਉਹੀ ਚੀਜ਼ਾਂ ਮੰਗਦੇ ਹਾਂ ਜੋ ਸਾਨੂੰ ਸਾਡੇ ਲਈ ਸਹੀ ਲੱਗਦੀਆਂ ਨੇ। ਜਦੋਂ ਆਪਾਂ ਕਿਸੇ ਵੀ ਕੰਮ ਲਈ ਜਾਂਦੇ ਹਾਂ ਨਾ, ਤਾਂ ਆਪਾਂ ਪਹਿਲਾਂ ਇਹੀ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਮੇਰਾ ਇਹ ਕੰਮ ਬਣ ਜਾਵੇ। ਆਪਾਂ ਆਪਣੀ ਅਰਦਾਸ ਦੇ ਵਿੱਚ ਹੁਣ ਬਦਲਾਵ ਕਰਨਾ ਹੈ। ਹਮੇਸ਼ਾ ਮਾਲਕ ਅੱਗੇ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਜੋ ਤੁਹਾਨੂੰ ਚੰਗਾ ਲੱਗੇ ਉਹੀ ਕੰਮ ਕਰਨਾ, ਕਿਉਂਕਿ ਜੋ ਮਾਲਕ ਦੀ ਮਰਜ਼ੀ ਹੁੰਦੀ ਹੈ ਨਾ, ਉਹੀ ਚੱਲਦੀ ਹੈ ਅਤੇ ਮਾਲਕ ਦੀ ਮਰਜ਼ੀ ਦੇ ਨਾਲ ਮਿਲੀ ਹੋਈ ਕੋਈ ਵੀ ਚੀਜ਼ ਸਾਨੂੰ ਖੁਸ਼ੀ ਦੇ ਸਕਦੀ ਹੈ। ਤਾਂ ਇਸ ਲਈ ਪਹਿਲਾਂ ਆਪਾਂ ਇਸ ਸ਼ਬਦ ਦਾ ਜਾਪ ਕਰਨਾ ਹੈ ਕਿ ਘਰ ਬਾਹਰ ਤੇਰਾ ਭਰਵਾਸਾ ਤੂੰ ਜਨ ਕੈ ਹੈ ਸੰਗ। ਇਸ ਸ਼ਬਦ ਦਾ ਜਾਪ ਕਰ ਲਓ ਜਾਂ ਇਹਨਾਂ ਪੰਕਤੀਆਂ ਦਾ ਜਾਪ ਕਰ ਲਓ ਜਾਂ moolmantar ਜੀ ਦਾ ਜਾਪ ਕਰ ਲਓ ਜਾਂ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ ਜਾਂ ਤੁਸੀਂ ਕਿਸੇ ਹੋਰ ਸ਼ਬਦ ਦਾ ਜਾਪ ਕਰਕੇ ਬਾਣੀ ਪੜ੍ਹ ਕੇ ਅਰਦਾਸ ਕਰ ਸਕਦੇ ਹੋ ਕਿ ਹੇ ਪਾਤਸ਼ਾਹ, ਜੋ ਤੁਹਾਨੂੰ ਚੰਗਾ ਲੱਗੇ ਉਹੀ ਮੇਰਾ ਕੰਮ ਬਣੇ। ਤੇ ਜਦੋਂ ਇੰਜ ਤਰ੍ਹਾਂ ਆਪਾਂ ਅਰਦਾਸ ਕਰਾਂਗੇ ਤਾਂ ਫਿਰ ਸਾਡਾ ਮਨ ਕਦੇ ਵੀ ਨਹੀਂ ਡੋਲੇਗਾ। ਅੱਗੋਂ ਫੈਸਲਾ ਚਾਹੇ ਜੋ ਮਰਜ਼ੀ ਹੋਵੇ, ਪਰ ਸਾਨੂੰ ਸਬਰ ਤੇ ਸੰਤੋਖ ਹੋਵੇਗਾ ਕਿ ਇਹ ਫੈਸਲਾ ਮੇਰੇ ਮਾਲਕ ਦਾ ਹੈ, ਮੇਰੇ ਮਾਲਕ ਮੇਰੇ ਅੰਗ ਸੰਗ ਹਨ ਤੇ ਸਾਰੇ ਕੰਮਾਂ ਵਿੱਚ ਵਾਹਿਗੁਰੂ ਜੀ ਆਪ ਵਰਤੇ ਹਨ।
ਤਾਂ ਫਿਰ ਘਰੋਂ ਨਿਕਲਦੇ ਸਮੇਂ ਹਮੇਸ਼ਾ ਪਾਤਸ਼ਾਹ ਅੱਗੇ ਅਰਦਾਸ ਕਰਕੇ ਨਿਕਲਣਾ ਹੈ ਅਤੇ ਇਸ ਸ਼ਬਦ ਦਾ ਜਾਪ ਵੀ ਕਰਨਾ ਹੈ ਕਿ ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।